ਦੇ ਪਾਪਾ ਦੀ death ਤੋਂ ਬੜੀ ਮੁਸ਼ਕਲ ਇਕੱਤੀ ਲਾਜ਼ਮੀਨ ਮੈਂ ਬੜੀ ਮੁਸ਼ਕਲ ਆਪਣੇ ਪੁੱਤ ਨੂੰ ਬਾਹਰ ਲਿਆ ਕਰਜ਼ਾ ਕਰਜ਼ਾ ਝੋਕ ਕੇ ਮੈਂ ਬਾਹਰ ਭੇਜਿਆ ਅਜੇ 1 ਸਾਲ ਨਹੀਂ ਹੋਇਆ ਘੱਟ 1 ਮਹੀਨਾ ਜੇ ਮੇਰਾ ਪੁੱਤ ਨੂੰ ਪਤਾ ਨਹੀਂ ਰਾਤ ਸੁੱਤਿਆਂ ਕੀ ਹੋ ਗਿਆ ਅਗਲੇ ਦਿਨ ਮੈਂ ਕਾਲ ਕਰਾਂ ਮੇਰੇ ਪੁੱਤ ਨੇ ਫੋਨ ਹੀ ਨਹੀਂ ਮੈਨੂੰ ਕੀਤਾ ਰਾਤ ਪਤਾ ਨਹੀਂ ਕੀ ਹੋ ਗਿਆ ਮੇਰੇ ਪੁੱਤ ਦੀ ਨਾ ਇਸ ਵਿਧਵਾ ਮਾਤੇ ਦੁੱਖ ਦਾ ਪਹਾੜ ਟੁੱਟ ਪਿਆ ਕਿਉਂਕਿ ਉਸਦੇ 23 ਸਾਲ ਦੇ ਜਵਾਨ ਪੁੱਤ ਦੀ ਕੈਨੇਡਾ 'ਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ ਮ੍ਰਿਤਕ ਨੌਜਵਾਨ ਦੇ ਚਚੇਰੇ ਪ੍ਰਤਾਜ ਤੇਜਵੀਰ ਸਿੰਘ ਨੇ ਦੱਸਿਆ ਕਿ ਸਤਿੰਦਰ ਸਿੰਘ 1 ਸਾਲ ਪਹਿਲਾਂ 5 ਅਪ੍ਰੈਲ 2023 ਨੂੰ ਰੋਜ਼ੀ-ਰੋਟੀ ਤੇ ਪੜ੍ਹਾਈ ਵਾਸਤੇ ਕੈਨੇਡਾ ਦੇ 온ਟਾਰੀਓ ਵਿੰਟਸਨ ਸ਼ਹਿਰ ਗਿਆ ਸੀ ਸਤਿੰਦਰ ਆਪਣੀ ਮਾਂ ਨੂੰ ਅਕਸਰ ਸਵੇਰੇ ਫੋਨ ਕਰਦਾ ਸੀ ਤੇ ਐਤਵਾਰ ਨੂੰ ਫੋਨ ਨਾ ਆਉਣ ਤੇ ਜਦੋਂ ਮਾਂ ਸਰਬਜੀਤ ਕੌਰ ਨੇ ਕਈ ਵਾਰ ਫੋਨ ਕੀਤੇ ਪਰ ਉਸ ਨਾਲ ਗੱਲ ਨਾ ਹੋ ਸਕੇ ਫਿਰ ਉਸਦੇ ਇੱਕ ਸਾਥੀ ਪੰਜਾਬੀ ਨੌਜਵਾਨ ਨੇ ਫੋਨ ਤੇ ਦੱਸਿਆ ਕਿ ਸਤਿੰਦਰ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ। ਮ੍ਰਿਤਕ ਸਤਿੰਦਰ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਤੇ ਉਹ ਆਪਣੀ ਮਾਂ ਦੇ ਸਹਾਰੇ ਹੀ ਪੜਿਆ ਸੀ। ਸਤਿੰਦਰ ਸਿੰਘ ਦੀ ਮੌਤ ਹੋਣ ਤੇ ਪਿੰਡ ਤੇ ਇਲਾਕੇ 'ਚ ਸੋਗ ਦੀ ਲਹਿਰ ਛਾ ਗਈ ਹੈ। ਪਰਿਵਾਰਕ ਜੀਆਂ ਵੱਲੋਂ ਪੰਜਾਬ ਭਰ ਸਰਕਾਰ ਤੇ ગ્રામ ਮੰਤਰਾਲੇ ਨੂੰ ਅਪੀਲ ਕੀਤੀ ਗਈ ਹੈ ਕਿ ਸਤਿੰਦਰ ਦੀ ਮ੍ਰਿਤਕ ਦੇ ਭਾਰਤ ਲਿਓਨ ਚ ਮਦਦ ਕੀਤੀ ਜਾਏ। ਮੇਰਾ ਨਾਮ ਸਰਜੀਤ ਕੌਰ ਹੈ। ਮੇਰਾ ਬੇਟਾ ਬਾਰ ਵੀ ਦੇ ਸਵਿਚ ਗਿਆ ਹੈ ਉਹਦੇ ਪਾਪਾ ਦੀ ਡੈਥ ਹੋ ਗਈ ਛੋਟਾ ਹੀ ਜਦੋਂ ਉਹਦੇ ਪਾਪਾ ਦੀ ਡੈਥ ਹੋ ਗਈ ਮਣੀ ਬੜੀ ਮੁਸਕਰੇ ਕਿ ਕਿਲਾ ਜਮੀਨ ਵਿੱਚ ਬੜੀ ਮੁਸ਼ਕਲ ਆਪਣੇ ਪੁੱਤ ਨੂੰ ਪਾਲ ਲਿਆ ਫੇਰ ਮੁੜ ਕੇ ਬੜਾਇਆ ਬਹੁਤ ਮੁਸਕਰੇ ਬੇੜਾ ਅਗੇ ਬਾਹਰ ਭੇਜਿਆ ਕਰਜ਼ਾ-ਕੁਰਜ਼ਾ ਚੁੱਕ ਕੇ ਮੈਂ ਬਾਹਰ ਭੇਜਿਆ ਮੇਰਾ ਪੁੱਤ ਬਾਹਰ ਗਿਆ ਹੁਣ ਸਿੱਪਣ ਵਾਸਤੇ ਅਜੇ 1 ਸਾਲ ਨਹੀਂ ਹੋਇਆ ਘੱਟ ਇੱਕ ਮਹੀਨਾ ਅਜੇ ਮੇਰਾ ਪੁੱਤ ਨੂੰ ਪਤਾ ਨਹੀਂ ਰਾਤ ਸੁੱਤਿਆਂ ਕੀ ਹੋ ਗਿਆ ਸੁੱਤਿਆਂ ਪਤਾ ਨਹੀਂ ਮੈਨੂੰ ਕੀ ਹੋ ਗਿਆ ਪਹਿਲਾਂ ਗੱਲ ਕੀਤੀ ਮੈਂ ਨਾ ਸ਼ਨੀਵਾਰ ਰਸਰੇ ਬਹੁਤ ਸੋਣੀ ਗੱਲ ਕੀਤੀ ਬਾਅਦ ਵਿੱਚ ਅਗਲੇ ਦਿਨ ਮੈਂ ਗੱਲ ਕਰਾਂ ਮੇਰੇ ਪੁੱਤ ਨੇ ਫੋਨ ਹੀ ਨਹੀਂ ਮੈਨੂੰ ਕੀਤਾ ਰਾਤ ਪਤਾ ਨਹੀਂ ਕੀ ਹੋ ਗਿਆ ਮੇਰੀ ਬੁੱਤੀ ਨਾ ਮੇਰੀ ਗਰੀਬਣੀ ਦੀ ਮਦਦ ਕਰੋ ਮੇਰਾ ਪੁੱਤ ਆ ਜਾਈ ਚ ਹੋਰ ਵੀ ਮੇਰੀ ਕਿਰਪਾ ਖਮਾਹਤ ਕਰੋ ਜੋ ਵੀ ਕਰ ਸਕਦੇ ਜੀ ਕਿਨ ਚਲੋ ਜੀ ਅਜੇ 11 ਕ ਮਹੀਨੇ ਹੋ ਗਏ ਹੀ ਸਰ ਪੰਜ ਮਹੀਨੇ ਹੋਣਾ ਮਸਾਲ 2 ਤਰੀਕ ਨੂੰ ਕੁਝ ਪਤਾ ਲੱਗਾ ਉਤੋਂ ਕਿਵੇਂ ਹੋਇਆ ਜਾਂ ਕਰਕੇ ਸਾਰਾ ਭਾਣਾ ਵਾਪਸ ਕਿਸ ਨੇ ਦੱਸਿਆ ਹੋਵੇ ਫੋਨ ਤੇ ਉਹ ਨਾ ਇਹੀ ਗੱਲ ਕਹੀ ਆ ਆਪਣੀ ਡਿਊਟੀ ਤੋਂ ਆਇਆ ਇਹ 11 ਵਜੇ ਰੋਟੀ ਖਾ ਕੇ ਦਸੁੱਤਾ ਹੈ ਅੱਜ ਮਾਂ ਪਿਆਗੇ ਸਵੇਰੇ ਸਬਜੀ ਬਣਾਉਣੀ ਆ ਬਾਅਦ ਵਿੱਚ ਸੁੱਤਿਆ ਪਤਾ ਨਹੀਂ ਲੱਗਾ ਕੀ ਹੋਇਆ ਸੁੱਤਿਆ ਰਹਿ ਗੋ ਉਹ ਤੇ ਕੰਮ ਮਾਤਾ ਨੇ ਕਿੱਥੇ ਕਿੱਦਾਂ ਲੱਗਾ ਹੈ ਕੰਮ ਤੇ ਨਾਲ ਫੋਟੋਗ੍ਰਾਫੀ ਦਾ ਵੀ ਕਰਦਾ ਹੈ ਕੰਮ ਉੱਤੇ ਤੇ ਨਾਲ ਹੋਰ ਵੀ ਕੰਮ ਕਰਦਾ ਹੈ ਉਹ ਇਹ ਮੇਰਾ ਪੁੱਤ ਬੜਾ ਬਿੱਬਾ ਹੈ ਨਾਲ ਪੜਾਈ ਵੀ ਕਰਦਾ ਹੈ ਮੇਰਾ ਪੁੱਤੂ ਕਮਰੇ ਵਿੱਚ ਜਾ ਕੇ ਜਾਂਦੇ ਬਾਅਦ ਕਮਰੇ 'ਚ ਰਾਤ ਸੁੱਤੇ ਆ ਹੀ ਹੋ ਗਿਆ ਚੰਗਾ ਪਲ ਆਇਆ ਸੋ ਕੰਮ ਤੋਂ ਆਪਣੇ ਆਣ ਕੇ ਰੋਟੀ ਖਾਧੀ ਆ 11 ਵਜੇ ਕਹਿੰਦੇ ਸੁੱਤਾ ਆ ਪਤਾ ਨਹੀਂ ਕੀ ਹੋਇਆ ਕਦਮ ਕਹਿੰਦੇ ਨੀਲਾ ਹੋ ਗਿਆ ਮੂੰਹ ਚੋ ਚੱਗ ਵਗੰਦਾ ਐ ਵੀ ਮੇਰੇ ਪੁੱਤ ਤੇ ਮੈਂ ਸਵੇਰੇ ਫੋਨ ਲਾਵਾਂ ਮੇਰੇ ਬੁੱਤੀ ਨੇ ਫੋਨ ਨਹੀਂ ਚੁੱਕਿਆ ਮੈਂ ਫੋਨ ਲਾਈ ਗਈ ਫਿਰ ਉੱਥੋਂ ਕੋਈ ਗੋਰੀ ਨੇ ਫੋਨ ਚੁੱਕਿਆ ਬਾਅਦ ਵਿੱਚ ਉਹਨਾਂ ਨੇ ਗੱਲ ਕੀਤੀ ਮੈਨੂੰ ਸਮਝ ਨਾ ਲੱਗੀ ਸਿਰ ਪੰਜਾਬੀ ਮੁੰਡੇ ਨੇ ਗੱਲ ਕੀਤੀ ਉਹਨਾਂ ਨੇ ਕਿਹਾ ਵੀ ਆ ਇਦਾਂ ਹੋਇਆ ਬੰਨਾ 11 ਵਜੇ ਆਣ ਕੇ ਰੋਟੀ ਖਾਦੀ ਆ ਰੋਟੀ ਖਾ ਕੇ ਤੇ ਸੁੱਤਾ ਵਾ ਇਹ ਤਾਂ ਸਵੇਰ ਸਭ ਜੀ ਸਵੇਰੇ ਬਣਾਉਣ ਵਾਸਤੇ ਰਾਜਮਾ ਭੇ ਗਿਆ ਜਾਵਾ ਤੇ ਮੁੜ ਕੇ ਸੁੱਤਿਆਂ ਕਹਿੰਦੇ ਪਤਾ ਨਹੀਂ ਲੱਗਾ ਸਾਨੂੰ ਕੀ ਬਣਿਆ ਉਹਨਾਂ ਵੀ ਸਵੇਰੇ ਹੀ ਵੇਖਿਆ ਜਦੋਂ ਮੈਂ ਫੋਨ ਕਰਨ ਲਈ ਜਦੋਂ ਫੋਨ ਨਹੀਂ ਉੱਨੇ ਚੁੱਕਿਆ ਮੇਰੀ ਗਰੀਬਣੀ ਦੀ ਮਦਦ ਕਰੀ ਜੇ ਮੇਰਾ ਬਚਾਈ ਜੇ ਉਹ ਵੀ ਮੇਰੀ ਹਲਪ ਕੀਤੀ ਜਾਵੇ ਮੇਰਾ ਆਸਰਾ ਨਹੀਂ ਕੋਈ ਰਿਹਾ ਮੇਰਾ ਕੋਈ ਆਸਰਾ ਨਹੀਂ ਰਿਹਾ ਮੇਰੇ ਕੋਤੀ ਕੋਈ ਕਮਰਾ ਬੁੱਤੂ ਹੀ ਚਲ ਗਿਆ ਉਹ ਲਖਤੂ ਸੇਲ ਗਿਆ ਬੰਦ ਨਹੀਂ ਤੇ ਉਹਦੇ ਪਾਪਾ ਵੀ ਨਹੀਂ ਮੇਰਾ ਨਾਮ ਹਰਜਿੰਦਰ ਸਿੰਘ ਜੀ ਪਿੰਡ ਮੇਰਾ ਬਾਲਿਆ ਹੈ ਤੇ ਇਹ ਜਿਹੜਾ ਡੇਟਾ ਸੀ ਸਤਲਜ ਸਿੰਘ ਜੀ ਮੇਰੇ ਸਾਡੇ ਲੜਕਾ ਸੀ ਮੈਨੂੰ ਲੱਗਦਾ ਜੀ ਤੇ 2013 ਚ ਇਹਦੇ ਡੈਡੀ ਦੀ ਡੈਥ ਹੋ ਗਈ ਤੇ ਮੁੜ ਕੇ ਪਹਿਲਾਂ ਇਹਦੇ ਤਾਇ ਦੇ ਹੋ ਗਈ ਫਿਰ ਇਹਦੇ ਡੈਡੀ ਦੀ ਹੋ ਗਈ ਵਿੱਚ ਚਾਚੇ ਦੀ ਹੋ ਗਈ ਬਾਅਦ ਚ ਉਹਦੇ ਚਾਚੀ ਦੀ ਵੀ ਹੋ ਗਈ ਤੇ ਬਾਅਦ ਜ ਜੁਗਾਂ ਦੀ ਮਾਤਾ ਦੇ ਦਾਦੀ ਦਾਦਾ ਉਹਨਾਂ ਦੀ ਬਹੁਤ ਹੋ ਗਈ ਇੱਕ ਸਾਲ ਨਹੀਂ ਹੋਇਆ ਡੇਢ ਕੇ ਸਾਲ ਹੋਇਆ ਵਾ ਇਹਦੇ ਚਾਚੇ ਦਾ ਪੁੱਤਰ ਸੀ ਉਹ ਵੀ ਰੇਨ ਚਲਾਉਂਦਾ ਸੀ ਉਹ ਅੰਬਾੜੇ ਉਹ ਵੀ ਮੋਤੀ ਉੱਥੇ ਇਦਾਂ ਅਚਨ ਚੇਤਨਾ ਮੋਤ ਹੋਈ ਤੇ ਹੁਣ ਜ ਸਾਲ ਡੇਡ ਉਹ ਦੋਈ ਤੇ ਹੁਣ ਆ ਜਿਹੜੀ ਛੱਟ ਪੈ ਗਈ ਬਹੁਤ ਵੱਡੀ ਸੜਗੀ ਹੈ ਜਿਹਦਾ ਅਸੀਂ ਆਪਣੇ ਮੂੰਹ ਬਿਆਨ ਹੀ ਕੋਈ ਕਰਨ ਜੁਗਾਂ ਨਹੀਂ ਨਾ ਅਸੀਂ ਨੂੰ ਕੋਈ ਹੌਸਲਾ ਦੇਣ ਜੁਗਾਂ ਹੈ ਇਹ ਕਦੇ ਆਸਰੇ ਨੂੰ ਹੌਸਲਾ ਦੇ ਗਏ। ਬਾਕੀ ਅਹੀਂ ਸਰਕਾਰ ਕੋ ਪੰਜਾਬ ਸਰਕਾਰ ਨੂੰ ਜਾਂ ਕੇ ਸਰਕਾਰ ਕੋ ਲੋਕ ਭਲਾਈ ਸੰਸਥਾ ਤੋਂ ਬੇਨਤੀ ਕਰਨੇ ਨੂੰ ਹੱਥ ਜੋੜ ਕੇ ਵੀ ਕੋਈ ਇਹ ਪ੍ਰਵਾਦ ਦੀ ਮਦਦ ਕੀਤੀ ਜਾਵੇ। ਇਹ ਆਰਥਿਕ ਪੱਖੋਂ ਬਹੁਤ ਗਰੀਬ ਵਰਾਰੇ ਜਿਹੜੀ ਇੱਕ ਕਿੱਲਾ ਪੜੀ ਹੈ ਇੱਕ ਕਿੱਲੇ ਜ ਤੁਹਾਨੂੰ ਪਤਾ ਰੋਟੀ ਵੀ ਨਹੀਂ ਚੱਲਦੀ। ਤੇ ਪਤਾ ਨਹੀਂ ਇੱਕ ਇਸ ਤਰੀਕੇ ਨਾਲ ਆਪਣਾ ਟਾਈਮ ਪਾਸ ਕਰਦੀ। ਹਾਂ ਜੀ ਹਾਂ ਜੀ। ਕੱਦਿਆ ਚੋਕੇ ਕੋਈ ਰਿਸ਼ਤੇਦਾਰੋਂ ਫੜਫੜ ਕੇ ਸਾਰੇ ਮੱਤ ਕੀਤੀ ਥੋੜੀ ਬੋਤੀ ਜਨੀ ਜਨੀ ਹੁ ਕਰਨ ਜੋਗ ਜੀ। ਤੇ ਉਹ 1 ਸਾਲ ਹੋਇਆ ਬਾਹਰ ਗਏ ਨੂੰ। ਛਾਲੂ ਨਹੀਂ ਹੋਇਆ ਜੇ। ਤੇ ਆਹ ਤੇ 31 ਤਰੀਕ ਨੂੰ ਸਵੇਰੇ 7 8 ਵਜੇ 8:30 ਵਜੇ ਫੋਨ ਆ ਗਿਆ ਉਹਦੀ ਡੈਥ ਹੋ ਗਈ ਆ। ਤੇ ਉਹ ਉਦੋਂ ਦੇ ਰੋ ਰੋ ਕੇ ਕਲਾ ਬੁਰਾ ਹਾਲ ਉਹ ਵਕਤ ਵਰਤਦਾ ਸਾਰੇ ਦਾ ਕੋਈ ਕਹਿਣੋ ਹੀ ਗੱਲ ਨਹੀਂ ਜੀ ਉਹ ਕੋਈ ਲੱਭਟ ਨਹੀਂ ਹੈਗਾ ਜਿਹੜਾ ਅਸੀਂ ਤੇ ਸਰਕਾਰਾਂ ਕੋਈ ਬੇਨਤੀਆਂ ਹਾਂ ਤਾਂ ਲੋਕ ਭਲਾਈ ਸੰਸਥਾ ਜਿਹੜੀ ਆ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਇੱਕ ਸਾਡੇ ਬੱਚੇ ਦੀ ਬਾਹਰੋਂ ਸੰਸਥਾ ਕੋਈ ਮਦਦ ਕਰੇ ਤੇ ਉਹ ਲਾਸ ਇੱਥੇ ਡੈਡ ਬੰਡਿਆ ਜੀ